ਕਿਸਾਨ ਮੋਰਚਾ ਆਕੋਨੇ ਕੀਤਾ ਐਲਾਨ ਕੀਤਾ ਕਿ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਸ਼ੁਕਰਨ ਸਿੰਘ ਦੀ ਪਹਿਲੀ ਵਰਸੀ ਹੈ 21 ਫਰਵਰੀ ਨੂੰ ਮਨਾਇ ਜਾਵੇਗੀ ਇਹ ਵਰਸੀ ਪ੍ਰੈਸ ਕਾਨਫਰੰਸ ਦੌਰਾਨ ਅੱਜ ਐਲਾਨ ਕੀਤਾ ਗਿਆ ਹੈ। ਆ ਪੱਤਰਕਾਰ ਦੋਸਤੋ ਜਿਸ ਤਰ੍ਹਾਂ ਕਿ ਜਦੋਂ ਦਾ 13 ਫਰਵਰੀ ਦਾ ਮੋਰਚਾ ਚੱਲ ਰਿਹਾ ਉਸ ਤੋਂ ਪਹਿਲਾਂ ਦੇ ਹੀ ਜਿਹੜੇ ਆਪਾਂ ਦੋਨੋਂ ਫੋਰਮ ਜੜਿਆ ਸਾਰੇ ਦੇਸ਼ ਦੀਆਂ ਜਿਹੜੀਆਂ ਜਥੇਬੰਦੀਆਂ ਨਾਲ ਇਕਤਾ ਦੇ ਹਾਮੀ ਸੀ ਇਕਤਾ ਵਾਸਤੇ ਯਤਨ ਜਾਰੀ ਰਹੇ ਔਰ ਮੋਰਚੇ ਦੇ ਦਰਾਂ ਨੂੰ ਯਾਰੀ ਰਹੇ ਔਰ ਜੋ ਐਸਕੇਮ ਵੱਲੋਂ 24 ਤਰੀਕ ਨੂੰ ਮੀਟਿੰਗ ਕਰਕੇ ਜੋ 12 ਫਰਵਰੀ ਦੀ ਮੀਟਿੰਗ ਦੀ ਚਿੱਠੀ ਦਿੱਤੀ ਗਈ ਆ ਤਿੰਨਾ ਫਾਰਮਾਂ ਨੂੰ ਉਹਦੇ ਵਾਸਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਗਰ ਸਾਡੇ ਸਾਥੀ ਜਿਹੜੇ ਆ ਸਾਡੇ ਫਾਰਮਾਂ ਨਾਲ ਸਲਾਹ مشورہ ਕਰਕੇ ਡੇਟ ਦਿੰਦੇ ਕਿਉਂਕਿ ਉਹਨਾਂ ਦੀ ਮੀਟਿੰਗ ਤੋਂ ਪਹਿਲਾਂ ਹੀ 24 ਤੋਂ ਪਹਿਲਾਂ ਆਪਾਂ ਜਿਹੜੇ ਆ 11 12 ਔਰ 13 ਦੇ ਅੰਦੋਲਨ ਨੂੰ 1 ਸਾਲ ਪੂਰਾ ਹੋਣ ਦੇ ਪ੍ਰੋਗਰਾਮ ਆ ਉਹ ਦੇ ਚੁੱਕੇ ਸੀਗੇ ਔਰ ਸਾਡੀ ਜਿਹੜੀ ਆ ਐਮਐਸਪੀ ਦੇ ਉੱਪਰ ਜਿਹੜੀ ਆ ਦੇਸ਼ ਦੇ ਐਕਸਪਰਟਾਂ ਨਾਲ ਜਿਹੜੀਆਂ ਮੀਟਿੰਗਾਂ ਚੱਲ ਰਹੀ ਨੇ ਕਿਉਂਕਿ 14 ਨੂੰ ਜਿਹੜੀ ਸਾਡੀ ਸਰਕਾਰ ਕੋਲ ਮੀਟਿੰਗ ਆ ਉਹਦੇ ਵਾਸਤੇ ਸਾਡੀ ਤਿਆਰੀ ਜਿਹੜੀ ਆ ਪੂਰੇ ਜੋਰਾਂ ਨਾਲ ਚੱਲ ਰਹੀ ਆ ਹਰ ਗੱਲ ਮੀਡੀਆ ਰਾਹੀਂ ਹੀ ਆ ਰਹੀ ਹੈ ਸਿੱਕਟ ਗੱਲਬਾਤ ਨਹੀਂ ਹੋਈ ਤੁਹਾਡੀ ਨਹੀਂ ਨਹੀਂ ਇਹ ਸਾਡੀ ਭਿੱਖ ਦੇ ਵਿੱਚ ਮੀਟਿੰਗਾਂ ਹੁੰਦੀਆਂ ਨੇ ਮੀਡੀਆ ਨੂੰ ਹੀ ਦੱਸਣਾ ਜ਼ਰੂਰੀ ਪੂਰੇ ਦੇਸ਼ ਨੂੰ ਦੱਸਣਾ ਇੱਕ ਸਾਡੀ ਮੀਟਿੰਗ ਇੱਕ ਕਮਰੇ ਚ ਮੀਟਿੰਗ ਹੋ ਜਾਂਦੀ ਆ ਤੋ ਤਾਲਮਿਲ ਚੱਲਦਾ ਹੀ ਜਾਂਦਾ ਹੈ ਅੰਦਰ ਤਾਂ ਵੀ ਮੀਟਿੰਗ ਲਗਾਤਾਰੀ ਚੱਲ ਰਹੀ ਹੈ ਅੰਦਰ ਮੀਟਿੰਗਾਂ ਚੱਲਦੀਆਂ ਐ ਅੰਦਰਲੀ ਮੀਟਿੰਗ ਚੱਲਦੀਆਂ ਫਿਰ ਤੁਸੀਂ ਇਹ ਗੱਲ ਆ ਜਾਂਦਾ ਸਵਾਲ ਕਿ ਅੰਦਰ ਕੀ ਹੋਇਆ ਯਾਰ ਬਾਹਰ ਨਹੀਂ ਦੱਸਦੇ ਅਸੀਂ ਇਹ ਜ਼ਰੂਰ ਸਮਝਿਆ ਕਿ ਮੀਡੀਆ ਰਾਹੀਂ ਪੂਰੇ ਦੇਸ਼ ਦੇ ਲੋਕਾਂ ਨੂੰ ਜੋ ਲੜ ਰਹੇ ਆ ਜੋ ਗੱਲ ਕਰ ਰਹੇ ਆ ਪੂਰੀ ਬਾਹਰ ਜਾਵੇ ਅੰਦਰ ਗੱਲ ਕੋਈ ਅਸੀਂ ਲੁਕੋ ਕੇ ਨਹੀਂ ਰੱਖੀ ਐਸ ਕੇ ਐਮ ਕਹਿ ਰਹੇ ਆ ਅਸੀਂ ਬਾਰ-ਬਾਰ ਲੈਟਰ ਲਿਖ ਰਹੇ ਆ ਜੀ ਬਾਰ-ਬਾਰ ਗੱਲ ਕਰਨ ਦੇ ਲਈ ਅੱਗੇ ਆ ਰਹੇ ਆ ਤਾਂ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਬਾਰ-ਬਾਰ ਗੱਲ ਕਰ ਰਹੇ ਹੋ ਵਿੱਚ ਕਿੱਥੇ ਜੇ ਨਹੀਂ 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 ਕਿਤੇ ਨਹੀਂ ਫਸਿਆ ਵਿੱਚ ਦੱਸੀ ਅਸੀਂ ਪਹਿਲੇ ਕਿਹਾ ਸਾਡੇ ਸਾਰਿਆਂ ਨੇ ਅਸੀਂ 22 ਤਰੀਕ ਨੂੰ ਲਾਂਚ ਕਰਤਾ ਸੀ 11 12 13 ਜੋ ਤੁਹਾਨੂੰ ਜਾਣਕਾਰੀ ਸਰਦਾਰ ਸੁਖਜੀਤ ਸਿੰਘ ਧੋਹ ਚੰਦੇ ਨੇ ਵੀ ਦੇ ਦਿੱਤੀ ਕਾਕਾ ਸਿੰਘ ਕੋਟਰਾ ਨੇ ਵੀ ਗੱਲ ਰੱਖ ਦਿੱਤੀ ਤੁਹਾਨੂੰ ਕੋਹਲ ਜੀ ਨੇ ਵੀ ਔਰ ਅਸੀਂ ਅਪੀਲ ਕਰਦੇ ਹਾਂ ਕਿ ਪੂਰੇ ਭਾਰਤ ਦੀ ਪੂਰੇ ਦੇਸ਼ ਦੀ ਲੜਾਈ ਲੜਦੇ ਆ ਸਰਦਾਰ ਸ਼ੁਭਕਰਨ ਸਿੰਘ ਜੀ ਜਿਹੜਾ ਪਿੰਡ ਵੱਲੋਂ ਤੋਂ ਸ਼ਹੀਦ ਹੋਇਆ ਉਹ ਲੰਬਾ ਸਮਾਂ ਚੱਲਦੇ ਆ 26 ਨਵੰਬਰ ਤੋਂ ਲੈ ਕੇ ਅੱਜ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ ਔਰ ਉਹਨਾਂ ਦੀ ਜਦੋਂ ਸਿਹਤ ਦੇਖਦੇ ਆਂ ਤੇ ਡਾਕਟਰ ਵੀ ਚਿੰਤਾ ਦੇ ਵਿੱਚ ਚਲੇ ਜਾਂਦੇ ਆ ਕਿ ਉਹਨਾਂ ਨੂੰ ਹੁਣ ਮੈਡੀਕੀਨ ਵੀ ਜਿਹੜੀ ਉਹ ਭਈਆ ਠੀਕ ਹੈ ਰੰਗ ਤਰੀਕੇ ਨਾਲ ਫੇਫੜੇ ਲੈ ਨਹੀਂ ਸਕਦੇ ਔਰ 11 ਅੱਜ ਫਿਰ ਆਪਣਾ ਫਰਵਰੀ ਹੈ ਰਤਨਪੁਰਾ ਇੱਥੋਂ ਤੁਹਾਡੇ ਨਾਲ ਸਾਂਝੀ ਗੱਲ ਕਰਕੇ ਇਥੋਂ ਸਾਥੀ ਅਸੀਂ ਜਾ ਰਹੇ ਆਂ ਉੱਥੇ ਮਹਾਪੰਚਾਇਤ ਦਾ ਪੂਰਾ ਸਾਲ ਹੋਣ ਤੇ ਔਰ ਉਹਦੇ ਨਾਲ-ਨਾਲ ਕੱਲ੍ਹ 12 ਫਰਵਰੀ ਆ ਔਰ ਅਪੀਲ ਕਰਦੇ ਆ ਸਾਰੇ ਦੇਸ਼ਵਾਸੀਆਂ ਨੂੰ ਜਨਤਕ ਵਾਸੀਆਂ ਨੂੰ ਕਿ ਪੂਰੇ ਦੇਸ਼ ਦੇ ਸਿਸਟਮ ਦੀ ਇਹ ਲੜਾਈ ਆ ਔਰ